ਦੀ ਦੁਨੀਆ ਦੇ ਵਿੱਚ ਰਿਲੀਜਨ ਜਿਹੜਾ ਬਾਹਰਲੀ ਆਇਡੈਂਟੀਟੀ ਨੂੰ ਮੰਨਿਆ ਜਾਂਦਾ, ਬਾਹਰਲੀ ਆਇਡੈਂਟੀਟੀ ਨਾਲ ਰਿਲੀਜਨ ਜੋੜ ਦਿੱਤਾ ਗਿਆ। ਇਹ ਠੀਕ ਹੈ ਕਿ ਸਾਡੇ ਕੋਲ ਦੋ ਸਰੀਰ ਨੇ, ਇੱਕ ਸਰੀਰ ਸਾਡਾ ਵਿਜ਼ੀਬਲ ਹੈ ਜਿਹਦੀ ਥੋੜੀ ਉਮਰ ਹੈ, ਹਮੇਸ਼ਾ ਨਹੀਂ ਰਹਿਣ ਵਾਲਾ, ਨਾ ਹਮੇਸ਼ਾ ਥਾ ਨਾ ਹਮੇਸ਼ਾ ਰਹੇਗਾ, ਰਹੂਗਾ। ਤੇ ਇੱਕ ਸਰੀਰ ਸਾਡਾ ਆਤਮਾ ਹੈ, ਸੋਲ ਹੈ, ਉਹ ਵੀ ਸਰੀਰ ਹੈ ਇੱਕ, ਉਹ ਹਮੇਸ਼ਾ ਰਹਿੰਦਾ। ਜਿਹੜੀ ਸੋਲ ਉਹ ਸਰੀਰ ਅੰਦਰਲੇ ਦੀ ਸਟੱਡੀ ਹੈ, ਅਸਲ ਧਰਮ ਉਹ ਹੈ। ਉਹਦੀ ਆਇਡੈਂਟੀਟੀ ਇੱਕੋ ਹੀ ਹੈ ਸਭ ਦੀ, ਉਹਦੀ ਆਇਡੈਂਟੀਟੀ ਵੱਖਰੀ ਵੱਖਰੀ ਨਹੀਂ ਹੁੰਦੀ। ਜਿਹੜੇ ਅਸਲੀ ਧਰਮੀ ਆਦਮੀ ਨੇ ਉਹਨਾਂ ਦੀ ਆਇਡੈਂਟੀਟੀ ਬਾਹਰ ਦੀ ਹੁੰਦੀ ਹੋਈ ਨਹੀਂ ਕੋਈ। ਇਸ ਕਰਕੇ ਅਸਲੀ ਧਰਮ ਜੋ ਹੈ ਬਾਹਰਲੀ ਆਇਡੈਂਟੀਟੀ ਨੂੰ ਨਹੀਂ ਮਾਨਤਾ ਦਿੰਦਾ। ਬਾਹਰਲੀ ਆਇਡੈਂਟੀਟੀ ਕੇਵਲ ਇੰਨੀ ਹੈ ਕਿ ਅਸੀਂ ਸੋਲ ਸਟੱਡੀ ਵੱਲ ਜਾ ਦੂਜੀ ਦੁਨੀਆ ਨਾਲ ਅਲੱਗ ਕਰ ਦਈਏ ਸਾਨੂੰ, ਜਿਨ੍ਹਾਂ ਦਾ ਸੋਲ ਸਟੱਡੀ ਦਾ ਵਿਸ਼ਾ ਹੀ ਨਹੀਂ, ਜਿਹੜੇ ਸੋਲ ਦੀ ਸਟੱਡੀ ਕਰਨ ਦਾ ਜਿਨ੍ਹਾਂ ਦਾ ਵਿਸ਼ਾ ਨਹੀਂ ਹੈ ਉਹਨਾਂ ਦਾ ਪਹਿਰਾਵਾ ਹੋਰ ਹੈ। ਜਿਹੜੇ ਧਾਰਮਿਕ ਆਦਮੀ ਸੋਲ ਦੀ ਸਟੱਡੀ ਕਰਦੇ ਨੇ ਅਸਲ ਦੇ ਵਿੱਚ ਉਹਨਾਂ ਦਾ ਪਹਿਰਾਵਾ ਵੱਖਰਾ ਹੁੰਦਾ ਹੈ, ਪਰ ਸੋਲ ਦੀ ਸਟੱਡੀ ਛੱਡ ਦਿੱਤੀ, ਆਇਡੈਂਟੀਟੀ ਕਾਇਮ ਹੈ। ਆਇਡੈਂਟੀਟੀ ਦੇ ਬਾਹਰ ਧਾਰਮਿਕ ਹੈ, ਸੋਲ ਦੀ ਸਟੱਡੀ ਹੈ ਨਹੀਂ, ਔਰ ਸੋਲ ਦੀ ਸਟੱਡੀ ਤਿਆਗੀ ਹੋਈ ਹੈ, ਛੱਡੀ ਹੋਈ ਹੈ। ਆਤਮਾ ਦੀ ਸਟੱਡੀ ਛੱਡੀ ਹੋਈ ਹੈ, ਆਤਮਾ ਦੀ ਖੋਜ, ਆਤਮ ਚਿੰਤਨ ਛੱਡਿਆ ਹੋਇਆ ਸਾਡਾ। ਇਸੇ ਕਰਕੇ ਅਸੀਂ ਕਲੀਅਰ ਨਹੀਂ ਪਾ ਰਹੇ ਕਿ ਆਤਮਾ ਔਰ ਗੋਡ ਕੀ ਚੀਜ਼ ਹੈ। ਜੇ ਸਾਡੀ ਸਟੱਡੀ ਜਾਰੀ ਰਹਿੰਦੀ ਜਾਂ ਤਾਂ ਅਸੀਂ ਮੰਨਦੇ ਵੀ ਅਸੀਂ ਬਈ ਅਜੇ ਸਟੱਡੀ ਸਾਡੀ ਪੂਰੀ ਨਹੀਂ ਹੋਈ, ਆਤਮਾ ਤੱਕ ਪਹੁੰਚੇ ਨਹੀਂ, ਫਿਰ ਸਟੱਡੀ ਅਸੀਂ ਕਰਦੇ, ਹੋਰ ਸਟੱਡੀ ਵੀ ਛੱਡੀ ਹੋਈ ਹੈ, ਗੋਡ ਦੀ ਗੱਲ ਵੀ ਕਰੀ ਜਾਂਦੇ। ਜਦ ਗੋਡ ਸਾਨੂੰ ਕਲੀਅਰ ਹੀ ਨਹੀਂ ਹੋਇਆ ਫਿਰ ਅਸੀਂ ਬੈਠੇ ਕਾਹਦੇ ਵਾਸਤੇ, ਬੇਚੈਨ ਕਿਉਂ ਨਹੀਂ, ਕਹਿੰਦੇ ਕਿਉਂ ਨਹੀਂ ਵੀ ਗੋਡ ਤਾਂ ਹੈ ਪਰ ਸਾਨੂੰ ਨਹੀਂ ਪਤਾ ਕੀ ਹੈ, ਇਹ ਵੀ ਨਹੀਂ ਕਹਿ ਰਹੇ। ਜਿਹੜੇ ਲੋਕ ਇਹ ਨਹੀਂ ਕਹਿ ਰਹੇ ਉਹ ਅਸਲ 'ਚ ਰਿਲੀਜਨ ਨੇ, ਉਹ ਮਾਇਆ ਵੱਲ ਚਲੇ ਗਏ, ਮੈਟਰ ਨੂੰ ਉਹਨਾਂ ਨੇ ਮਹੱਤਤਾ ਦੇ ਦਿੱਤੀ, ਉਹ ਵੀ ਧਾਰਮਿਕ ਨਾ ਹੋ ਕੇ ਮੈਟਰ ਦੇ ਹੀ ਪਿੱਛੇ ਪਏ ਹੋਏ ਨੇ। ਦੁਨਿਆਵੀ ਆਦਮੀ ਨੇ, ਸੰਸਾਰੀ ਆਦਮੀ ਨੇ, ਜਿਹੇ ਜਿਹੇ ਹੋਰ ਨੇ ਉਹੋ ਜਿਹੇ ਉਹ ਨੇ।
ਉਹ ਆਪਣੇ ਆਪ ਨੂੰ ਸੁਪੀਰੀਅਰ ਤਾਂ ਮੰਨਦੇ ਨੇ ਜ਼ਰੂਰ, ਪਰ ਸਪਿਰਚੁਅਲਿਜ਼ਮ ਹੈ ਨਹੀਂ। ਸਪਿਰਚੁਅਲਿਜ਼ਮ ਤੇ ਬਿਨਾਂ ਸੁਪੀਰੀਅਰ ਨਹੀਂ ਹੋ ਸਕਦਾ। ਜਿਹੜਾ ਆਦਮੀ ਸਪਿਰਚੁਅਲਿਜ਼ਮ ਤੇ ਹੀ ਖੜਾ ਇਕੱਲਾ, ਉਹੀ ਸੁਪੀਰੀਅਰ ਹੈ। ਉਹ ਚਾਹੇ ਆਪਣੇ ਆਪ ਨੂੰ ਸੁਪੀਰੀਅਰ ਨਹੀਂ ਮੰਨਦਾ, ਭਾਵੇਂ ਉਹ ਨਹੀਂ ਮੰਨਦਾ, ਦੁਨੀਆ ਨੇ ਉਹਨਾਂ ਨੂੰ ਸੁਪੀਰੀਅਰ ਮੰਨਿਆ ਜਿਹੜੇ ਸਪਿਰਚੁਅਲਿਜ਼ਮ ਜਿਨ੍ਹਾਂ ਦਾ ਵਿਸ਼ਾ ਸੀ, ਸਪਿਰਚੁਅਲਿਜ਼ਮ ਵਿਸ਼ਾ ਸੀ। ਜਿਹੜੇ ਲੋਕਾਂ ਦਾ ਸਪਿਰਚੁਅਲਿਜ਼ਮ ਵਿਸ਼ਾ ਹੈ, ਉਹਨਾਂ ਦਾ ਵਿਸ਼ਾ ਫਿਰ ਰਾਜ ਪ੍ਰਬੰਧ ਰਾਜ ਕਰਨਾ ਨਹੀਂ ਰਹਿੰਦਾ। ਹਾਂ, ਰਾਜ ਕਰਨ ਵਾਲੇ ਆਦਮੀਆਂ ਨੂੰ, ਸਿਆਸੀ ਆਦਮੀਆਂ ਨੂੰ ਉਹ ਸਿੱਖਿਆ ਜ਼ਰੂਰ ਦਿੰਦੇ ਨੇ ਤਾਂ ਕਿ ਉਹ ਦਿਸ਼ਾਹੀਨ ਨਾ ਹੋ ਜਾਣ, ਧਰਮ ਦਾ ਰਾਜ ਕਰਨ, ਧਰਮ ਨੂੰ ਭੁੱਲ ਨਾ ਜਾਣ, ਬੁਰੇ ਕੰਮ ਨਾ ਕਰਨ ਲੱਗ ਜਾਣ, ਡਿਕਟੇਟਰ ਨਾ ਬਣਨ। ਜਿਹੜਾ ਖੁਦਾ ਦੀ ਇਹ ਜਿਹੜੀ ਖਲਕਤ ਹੈ, ਖੁਦਾ ਦੀ ਜਿਹੜੀ ਦੁਨੀਆ ਹੈ, ਉਹਦੇ ਨਾਲ ਅਨਿਆਂ ਇਨਸਾਫ ਨਾ ਕਰਨ। ਇਹ ਉਹਨਾਂ ਨੂੰ ਵਾਚ ਕਰਦੇ ਰਹਿੰਦੇ ਨੇ, ਸਿੱਖਿਆ ਵੀ ਦਿੰਦੇ ਨੇ, ਵਾਚ ਵੀ ਕਰਦੇ ਨੇ, ਸਮੇਂ ਸਮੇਂ ਸਿਰ ਉਹਨਾਂ ਨੂੰ ਸਾਵਧਾਨ ਵੀ ਕਰਦੇ ਨੇ। ਤੁਸੀਂ ਜਿਵੇਂ ਇੱਕ ਗੇਮ ਖੇਡਦੇ ਨੇ, ਦੋ ਟੀਮਾਂ ਖੇਡਦੀਆਂ ਨੇ, ਇੱਕ ਰੈਫਰੀ ਵੀ ਹੁੰਦਾ ਵਿੱਚ, ਉਹ ਰੈਫਰੀ ਦਾ ਕੰਮ ਕਰਦੇ ਨੇ। ਰੈਫਰੀ ਆਪ ਨਹੀਂ ਖੇਡਦਾ ਹੁੰਦਾ ਵਿੱਚ, ਕਿਸੇ ਦੀ ਤਰਫਦਾਰੀ ਨਹੀਂ ਕਰਦਾ ਹੁੰਦਾ। ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਧਾਰਮਿਕ ਆਦਮੀ ਸਿਆਸਤ ਤੋਂ ਦੂਰ ਰਹਿੰਦੇ ਨੇ, ਦਰਅਸਲ ਵਿੱਚੇ ਹੁੰਦੇ ਨੇ, ਰੈਫਰੀ ਵਿੱਚੇ ਹੀ ਹੁੰਦਾ ਹੈ। ਰੈਫਰੀ ਜਿੱਥੇ ਟੀਮ ਖੇਡਦੀ ਹੈ ਵਿੱਚੇ ਹੀ ਹੁੰਦਾ ਹੈ, ਪਰ ਉਹ ਕਿਸੇ ਦੀ ਤਰਫਦਾਰੀ ਨਹੀਂ ਕਰਦਾ। ਉਹ ਸਿਆਸਤ ਦੇ ਵਿੱਚ ਹੁੰਦੇ ਨੇ ਪਰ ਸਿਆਸਤ ਖੇਡਦੇ ਨਹੀਂ। ਗੇਮ ਦੇ ਵਿੱਚ ਹੁੰਦੇ ਨੇ, ਗੇਮ ਖੇਡਦੇ ਨਹੀਂ। ਜਿਹੜਾ ਫਾਉਲ ਕਰਦਾ ਉਹ ਤੇ ਵਿਸਲ ਮਾਰ ਦਿੰਦੇ ਨੇ, ਫਾਉਲ ਖੇਡਣ ਤੋਂ ਵਰਜਦੇ ਨੇ। ਸਿਆਸਤ ਕਰੋ, ਫਾਉਲ ਨਾ ਖੇਡੋ। ਗੇਮ ਖੇਡੋ, ਫਾਉਲ ਨਾ ਖੇਡੋ। ਇਹ ਮਤਲਬ ਸੀ ਕਹਿਣ ਦਾ ਮੇਰਾ। ਉਹ ਕੁਛ ਆਦਮੀ ਜ਼ਰੂਰ ਐਸੇ ਚਾਹੀਦੇ ਨੇ, ਜਿਵੇਂ ਪੋਪ ਹੈ ਸਾਡੇ। ਪੋਪ ਕਾਹਦੇ ਵਾਸਤੇ? ਉਹ ਫਾਉਲ ਖੇਡਦਿਆਂ ਨੂੰ ਵਰਜਣ ਵਾਲਾ ਸੀ, ਸ਼ਾਇਦ ਅੱਜ ਵਰਜਦਾ ਨਹੀਂ ਹੈ, ਆਪਣੀ ਡਿਊਟੀ ਨਾ ਕਰਦਾ ਹੋਵੇ, ਕਰ ਰਿਹਾ ਹੋਵੇ, ਕਿਉਂ ਨਹੀਂ ਕਰਦਾ ਹੈ ਉਹਨੂੰ ਪਤਾ, ਕਰਨੀ ਚਾਹੀਦੀ ਉਹਨੂੰ। ਫਾਉਲ ਚਾਹੇ ਆਪਣਾ ਖੇਡੇ ਚਾਹੇ ਦੂਆ ਖੇਡੇ, ਉਹਦਾ ਫਰਜ਼ ਬਣਦਾ ਫਾਉਲ ਖੇਡਣ ਵਾਲੇ ਨੂੰ ਗਿਲਟੀ ਕਰਾਰ ਦੇਵੇ, ਵਰਜੇ, ਚੈੱਕ ਕਰੇ ਵੀ ਫਾਉਲ ਨਹੀਂ ਖੇਡਣਾ, ਤੂੰ ਫਾਉਲ ਖੇਡਦਾ। ਉਹਨੂੰ ਟੀਮ ਤੋਂ ਬਾਹਰ ਵੀ ਕਰ ਸਕਦਾ ਉਹ, ਸਿਆਸਤ ਤੋਂ ਬਾਹਰ ਵੀ ਕਰ ਸਕਦਾ ਵੀ ਇਹ ਸਿਆਸਤ ਦੇ ਕਾਬਿਲ ਨਹੀਂ ਬੰਦਾ। ਐਸਾ ਧਰਮ ਇਹਦਾ ਇਸਲਾਮ ਵਾਲਿਆਂ ਦੇ ਵੀ ਗਿਰਜੇ ਹੈ, ਇੱਕ ਸੰਸਦ ਹੈ ਧਰਮ ਦੀ, ਉਹ ਫੈਸਲਾ ਕਰਦੀ ਹੈ। ਉਹਨਾਂ ਇਕੱਠੇ ਹੁੰਦੇ ਨੇ ਮੌਲਵੀ, ਉਹ ਦੂਜਿਆਂ ਨੂੰ ਕਹਿੰਦੇ ਨੇ ਕੌਣ ਠੀਕ ਹੈ ਕੌਣ ਗਲਤ ਹੈ। ਧਾਰਮਿਕ ਆਦਮੀ ਗਲਤ ਔਰ ਠੀਕ ਦਾ ਨਿਰਣਾ ਕਰਨ ਵਾਲੇ ਹੋਣੇ ਚਾਹੀਦੇ ਨੇ। ਆਪ ਉਹਨਾਂ ਦੀ ਇੱਛਾ ਸਪਿਰਚੁਅਲਿਜ਼ਮ ਦੀ ਹੁੰਦੀ ਹੈ, ਆਪ ਦੁਨਿਆਵੀ ਇੱਛਾ ਨਹੀਂ ਹੁੰਦੀ। ਇਹ ਗੱਲ ਨੂੰ ਸਮਝਣਾ ਚਾਹੀਦਾ ਸਿਆਸਤਦਾਨਾਂ ਨੂੰ।
ਪਰ ਸਿਆਸਤਦਾਨਾਂ ਨੂੰ ਧਾਰਮਿਕ ਆਦਮੀ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇਗਨੋਰ ਕਰਕੇ ਉਹਨਾਂ ਨੂੰ ਫਾਉਲ ਖੇਡਣ ਦੀ ਇਜਾਜ਼ਤ ਮਿਲ ਜਾਂਦੀ ਹੈ। ਸ਼ਾਇਦ ਉਹਨਾਂ ਦੇ ਫਾਉਲ ਖੇਡਣ ਦੀ ਆਦਤ ਹੈ ਜਿਹੜੀ, ਉਹਦੇ ਤੇ ਚੈੱਕ ਕਰਨ ਵਾਲੇ ਉਹ ਨਹੀਂ ਚਾਹੁੰਦੇ ਕਿ ਕੋਈ ਚੈੱਕ ਕਰਨ ਵਾਲਾ ਸਾਨੂੰ ਹੋਵੇ ਕਿ ਅਸੀਂ ਫਾਉਲ ਖੇਡਦੇ ਹਾਂ। ਤੇ ਸਿਆਸਤ ਦੇ ਵਿੱਚ ਜਿੰਨੇ ਫਾਉਲ ਖੇਡੇ ਜਾਣਗੇ ਉਨੀ ਅਸ਼ਾਂਤੀ ਵਧੂਗੀ। ਜਿੰਨੀ ਗਲਤ ਖੇਡ ਖੇਡੀ ਜਾਊ ਸਿਆਸਤ ਦੀ, ਉਨੀ ਅਸ਼ਾਂਤੀ ਵਧੂ। ਉਹ ਚੋਂ ਇਹਨਾਂ ਲੋਕਾਂ ਨੂੰ ਬਲ ਮਿਲੂਗਾ ਜਿਹੜੇ ਮਿਸਯੂਜ਼ ਕਰਦੇ ਨੇ ਧਰਮ ਦਾ। ਧਰਮ ਦਾ ਵੀ ਮਿਸਯੂਜ਼ ਹੋ ਰਿਹਾ ਹੈ, ਸਿਆਸਤ ਦਾ ਵੀ ਮਿਸਯੂਜ਼ ਹੋ ਰਿਹਾ ਹੈ। ਜਿਹੜੇ ਧਾਰਮਿਕ ਆਦਮੀ ਨੇ ਨਾ ਸਿਆਸਤ ਦਾ ਮਿਸਯੂਜ਼ ਉਹਨਾਂ ਨੂੰ ਚੰਗਾ ਲੱਗਦਾ ਹੈ, ਨਾ ਧਰਮ ਦਾ ਮਿਸਯੂਜ਼ ਚੰਗਾ ਲੱਗਦਾ। ਉਹਨਾਂ ਨੂੰ ਦੋਵੇਂ ਮਿਸਯੂਜ਼ ਨਹੀਂ ਚੰਗੇ ਲੱਗਦੇ। ਉਹ ਸਿਆਸਤ ਦੇ ਮਿਸਯੂਜ਼ ਨੂੰ ਵੀ ਮਾੜਾ ਮੰਨਦੇ ਨੇ, ਧਰਮ ਦੇ ਮਿਸਯੂਜ਼ ਨੂੰ ਵੀ ਮਾੜਾ ਮੰਨਦੇ। ਧਰਮ ਦਾ ਜਾਂ ਮਿਸਯੂਜ਼ ਹੁੰਦਾ ਉਹ ਅੱਤਵਾਦ ਪੈਦਾ ਕਰਦਾ, ਅਸ਼ਾਂਤੀ ਪੈਦਾ ਕਰਦਾ, ਧਰਮ ਨੂੰ ਅਪਰਾਧ ਦੀ ਦੁਨੀਆ 'ਚ ਲੈ ਜਾਂਦਾ। ਜੇ ਸਿਆਸਤ ਦਾ ਮਿਸਯੂਜ਼ ਹੁੰਦਾ ਉੱਥੇ ਪੈਸੇ ਦਾ ਔਰ ਬਾਹੂਬਲ ਦਾ ਮਿਸਯੂਜ਼ ਹੁੰਦਾ। ਇਹਨਾਂ ਚੀਜ਼ਾਂ ਦੇ, ਚਾਹੇ ਉਹ ਪੈਸਾ ਹੋਵੇ, ਚਾਹੇ ਉਹ ਬੁੱਧ ਹੋਵੇ, ਇੰਟੈਲੀਜੈਂਟ ਹੀ ਹੋਵੇ। ਹੁਣ ਰਾਜਾ ਸਾਰੀ ਇੰਟੈਲੀਜੈਂਸ ਹੀ ਖਰੀਦ ਲੈਂਦਾ, ਇੰਟੈਲੀਜੈਂਟ ਬੰਦੇ ਸਾਰੇ ਰਾਜਾ ਖਰੀਦ ਲੈਂਦਾ, ਉਹਨਾਂ ਦਾ ਮਿਸਯੂਜ਼ ਕਰਦਾ, ਆਪਣੇ ਖਜ਼ਾਨੇ ਦਾ ਮਿਸਯੂਜ਼ ਕਰਦਾ। ਦੂਜੇ ਧਾਰਮਿਕ ਆਦਮੀ ਆਪਣੇ ਧਰਮ ਦਾ ਮਿਸਯੂਜ਼ ਕਰਦੇ ਨੇ, ਵਿਚਾਲੇ ਪਬਲਿਕ ਹੁੰਦੀ ਹੈ। ਹੁਣ ਪਬਲਿਕ ਰਾਜੇ ਨੂੰ ਤਾਂ ਨਾਰਾਜ਼ ਹੁੰਦੀ ਹੈ ਜੇ ਮਿਸਯੂਜ਼ ਕਰੇ ਰਾਜਾ ਆਪਣੀਆਂ ਸ਼ਕਤੀਆਂ ਦਾ, ਫਿਰ ਧਾਰਮਿਕ ਆਦਮੀ ਵੱਲ ਪਬਲਿਕ ਝੁਕ ਜਾਂਦੀ ਹੈ। ਇਸ ਕਿਸਮ ਦਾ ਸੰਤੁਲਨ ਵਿਗੜ ਕੇ ਆਹ ਹਾਲਤ, ਅੱਜ ਵਾਲੇ ਹਾਲਾਤ ਪੈਦਾ ਹੋ ਜਾਂਦੇ ਨੇ। ਇਹ ਹਾਲਾਤ ਜਿਹੜੇ ਧਾਰਮਿਕ ਆਦਮੀ ਨੇ ਉਹਨਾਂ ਨੂੰ ਇਹ ਹਾਲਾਤ ਕਿਉਂ ਪੈਦਾ ਹੋਏ ਨੇ ਇਹਦੀ ਵੀ ਸਮਝ ਹੈ। ਉਹ ਨਾ ਉਹਨਾਂ ਨੂੰ ਉਹ ਚੰਗੇ ਲੱਗਦੇ ਨੇ ਧਾਰਮਿਕ ਆਦਮੀ, ਸੋ ਕਾਲਡ ਧਰਮ ਵਾਲੇ ਜਿਨ੍ਹਾਂ ਨੇ ਹਾਲਾਤ ਪੈਦਾ ਕੀਤੇ ਨੇ, ਨਾ ਉਹ ਸਿਆਸਤਦਾਨ ਚੰਗੇ ਲੱਗਦੇ ਨੇ, ਉਹ ਤਾਂ ਨਿਊਟਰਲ ਆਦਮੀ ਹੁੰਦੇ ਨੇ। ਉਹ ਦੋਹਾਂ ਨੂੰ ਕਹਿੰਦੇ ਨੇ ਤੁਸੀਂ ਆਹ ਨਾ ਕਰੋ, ਤੁਸੀਂ ਆਹ ਨਾ ਕਰੋ, ਕੰਪਰੋਮਾਈਜ਼ ਕਰੋ। ਤੇ ਕੰਪਰੋਮਾਈਜ਼ ਹੋ ਕੇ ਏਕਤਾ ਹੈ। ਜਿੱਥੇ ਕੰਪਰੋਮਾਈਜ਼ ਨਹੀਂ ਉੱਥੇ ਏਕਤਾ ਨਹੀਂ, ਉੱਥੇ ਵਿਕਾਸ ਵੀ ਨਹੀਂ, ਉੱਥੇ ਵਿਨਾਸ਼ ਹੈ। ਜਿੱਥੇ ਕੰਪਰੋਮਾਈਜ਼ ਨਹੀਂ, ਨਾ ਉੱਥੇ ਵਿਕਾਸ ਹੈ, ਨਾ ਉੱਥੇ ਰਾਜ ਹੈ, ਉੱਥੇ ਤਾਂ ਵਿਨਾਸ਼ ਹੈ, ਉੱਥੇ ਅੱਗੇ ਡਿਸਟਰਕਸ਼ਨ ਹੈ। ਧਰਮ ਨੂੰ ਛੱਡ ਕੇ ਡਿਸਟਰਕਸ਼ਨ ਹੈ, ਧਰਮ ਦੇ ਨਾਲ ਜੁੜ ਕੇ ਵਿਕਾਸ ਵੀ ਹੈ, ਧਰਮ ਦੇ ਨਾਲ ਜੁੜ ਕੇ ਵਿਕਾਸ ਵੀ ਹੈ। ਵਿਕਾਸ ਦੇ ਨਾਲ ਲਿਮਟਿਡ ਵਿਕਾਸ ਵਿਕਾਸ ਪੈਦਾ ਕਰ ਸਕਦਾ ਹੈ ਔਰ ਕੱਲਾ ਵਿਕਾਸ ਵਿਨਾਸ਼ ਹੀ ਪੈਦਾ ਦਊਗਾ ਸਾਨੂੰ। ਵਿਕਾਸ ਦਾ ਕੀ? ਵਿਕਾਸ ਪੀਸ ਆਫ ਮਾਈਂਡ ਹੁੰਦਾ, ਫੁੱਲ ਪੀਸ ਆਫ ਮਾਈਂਡ ਦਾ ਨਾਮ ਵਿਕਾਸ ਹੈ। ਨਾਨਕ ਭਗਤਾਂ ਸਦਾ ਵਿਗਾਸ। ਭਗਤ ਨੇ ਸਦਾ ਵਿਕਾਸ ਦੇ ਵਿੱਚ ਤਾਂ ਰਹਿੰਦੇ ਨੇ, ਉਹਨਾਂ ਨੂੰ ਮਾਇਆ ਦੇ ਵਿੱਚ, ਸੰਸਾਰ ਦੇ ਵਿੱਚ ਉੱਚੀ ਪਦਵੀ ਦੀ ਇੱਛਾ ਨਹੀਂ ਹੈ, ਸੰਸਾਰੀ ਸੁੱਖਾਂ ਦੀ ਇੱਛਾ ਨਹੀਂ ਹੈ। ਉਹਨਾਂ ਵਾਸਤੇ ਸੰਸਾਰੀ ਦੁੱਖ ਔਰ ਸੁੱਖ ਕੋਈ ਨਹੀਂ, ਕੋਈ ਫਰਕ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਨਾ ਰਾਜ ਦੀ ਲੋੜ ਹੈ, ਨਾ ਪੈਸੇ ਦੀ ਲੋੜ ਹੈ। ਉਹਨਾਂ ਨੂੰ ਕੀ ਲੋੜ ਹੈ? ਕਿ ਸਾਰੇ ਸੁਖੀ ਵਸਣ, ਇਹ ਲੋੜ ਹੈ। ਸਾਰੇ ਧਰਮ ਤੇ ਚੱਲਣ, ਇਹ ਲੋੜ ਹੈ। ਸਾਰੇ ਅਮਨ ਸ਼ਾਂਤੀ ਨਾਲ ਰਹਿਣ ਸਾਰਾ ਸੰਸਾਰ, ਉਹਨਾਂ ਦੀ ਇਹ ਭੁੱਖ ਹੁੰਦੀ ਹੈ, ਇਹ ਲੋੜ ਹੁੰਦੀ ਹੈ।